ਮੈਨੂੰ ਤਾਂ ਆਪਣੇ ਫੋਨ ਕੀਤਾ ਤੇ ਘਰੇ ਆ ਜਾ ਲਖੀ ਦੇ ਫਤ ਬੜੀ ਆ ਜੇ ਜਿਹਦਾ ਠੇਕਾ ਤੇ ਹੈਗਾ ਇਸ ਬਸਾਟਾ ਉਹਨਾਂ ਦਾ ਨਹੀਂ ਪਤਾ ਕਿਵੇਂ ਇਹ ਲੜਾਈ ਹੋਈ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈਗੀ ਤਕਰੀਬਨ ਅੱਜ 7:30 ਵਜੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ ਜਿਨ੍ਹਾਂ ਨੂੰ 23 ਹਸਿਆਰਾਂ ਦੇ ਨਾਲ ਵਾਰ ਕੀਤੇ ਗਏ ਆ ਇਹ ਇੱਕ ਲੜਾਈ ਦਾ ਕੇਸ ਆ ਅਤੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰ ਨਾਲ ਜੋ ਹਮਲਾ ਕਰ ਦਿੱਤੇ ਜਿਸ ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਜਿਹੜਾ ਸਾਨੂੰ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਐ ਤੇ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਲੱਗਿਆ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹ ਨੂੰ ਗੁਲਿਆ ਆ ਕੇ ਆਪਾਂ ਹੀਮ ਸੈਮ ਐਮਰਜੈਂਸੀ ਚ ਦਾਖਲ ਕਰਵਾਇਆ ਗਿਆ ਉਹਦੇ ਘਰ ਦੇ ਵੱਲੋਂ ਬਠਿੰਡਾ ਦੇ ਸੰਗਤ ਮੰਡੀ ਦੇ ਵਿੱਚ ਅੱਜ ਸ਼ਾਮ ਕਰੀਬ 6:30 ਵਜੇ ਬੱਸ ਸਟੈਂਡ ਦੇ ਉੱਪਰ ਦੋ ਨੌਜਵਾਨਾਂ ਦੇ ਉੱਤੇ ਪੰਜ ਹਮਲਾਵਰਾਂ ਦੇ ਵੱਲੋਂ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਮੌਕੇ ਤੇ ਪਹੁੰਚੀ ਸੰਗਤ ਸਹਾਰਾ ਜਨ ਸੇਵਾ ਟੀਮ ਦੇ ਵੱਲੋਂ ਏਮਸ ਬਠਿੰਡਾ ਵਿੱਚ ਰੈਫਰ ਕਰ ਦਿੱਤਾ ਗਿਆ ਇਸ ਦੌਰਾਨ ਸਹਾਰਾ ਜਨ ਸੇਵਾ ਟੀਮ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕੀ ਸੰਗਤ ਬਾ ਸਟੈਂਡ ਦੇ ਉੱਪਰ ਪੰਜ ਸਥਾਨਕ ਰੇੜੀ ਵਾਲਿਆਂ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਇਸ ਦੌਰਾਨ ਮ੍ਰਿਤਕ ਲਖਵਿੰਦਰ ਸਿੰਘ ਦੇ ਭਰਾ ਦੇ ਨਾਲ ਗੱਲਬਾਤ ਕੀਤੀ ਗਈ ਜਿਸ ਦੌਰਾਨ ਉਸਨੇ ਦੱਸਿਆ ਕਿ ਉਸ ਦਾ ਭਰਾ ਜੋ ਬਸ ਅਡੇ ਦੇ ਉੱਪਰ ਠੇਕਾ ਇੰਚਾਰਜ ਦਾ ਕੰਮ ਕਰਦਾ ਸੀ ਇਸ ਮਾਮਲੇ ਸਬੰਧੀ ਮੁਕੰਮਲ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਐਸਪੀਡੀ ਜਸਵੀਰ ਸਿੰਘ ਸਾਹਿਵਲ ਦੇ ਵੱਲੋਂ ਦੱਸਿਆ ਗਿਆ ਕਿ ਲਖਵਿੰਦਰ ਸਿੰਘ ਬੱਸ ਸਟੈਂਡ ਦੇ ਉੱਪਰ ਨਗਰ ਨਿਗਮ ਵੱਲੋਂ ਠੇਕਾ ਚਲਾਉਂਦਾ ਸੀ ਜਿਸ ਨੂੰ ਲੈ ਕੇ ਸਥਾਨਕ ਰੇੜੀ ਵਾਲਿਆਂ ਦੇ ਵੱਲੋਂ ਰਾੜਾ ਦੇ ਨਾਲ ਲਖਵਿੰਦਰ ਸਿੰਘ ਅਤੇ ਉਸਦੇ ਸਾਥੀ ਗਗਨਦੀਪ ਸਿੰਘ ਗੁਰਥੜੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਫਿਲਹਾਲ ਦੋ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਾਰੀ ਹੈ ਅਭੀ ਜੀ ਕੀ ਨਾਮ ਕੀ ਹੈ ਮੇਰਾ ਨਾਮ ਅਵਤਾਰ ਸਿੰਘ ਆ ਜੀ ਲੱਖੀ ਮੇਰਾ ਛੋਟਾ ਭਾਈ ਹੈ ਮੈਂ ਵੱਡਾ ਭਾਈ ਹਾਂ ਲੱਖੀ ਗੱਲ ਕੀ ਨਾਮ ਕੀ ਹੈ ਗੱਲ ਪਤਾ ਨਹੀਂ ਬਾਈ ਮੈਂ ਖੇਤੀ ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ ਲੱਖੀ ਦੇ ਸੱਟ ਬੜੀ ਆ ਜੇ ਇਹਦਾ ਠੇਕਾ ਤੇ ਹੈਗਾ ਅਸੀਂ ਵਾਸਾਡਾ ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ ਤੇ ਜਿਹੜਾ ਸੀ ਤੁਹਾਡਾ ਭਰਾ ਉਹ ਕੀ ਕੰਮ ਕਰਦਾ ਸੀ ਤੇ ਉਹ ਤਾਂ ਬੈਲ ਪੁਣੇ ਸੀ ਜੀ ਬਾਈ ਬੈਲੀ ਸੀ ਆਪਾਂ ਸਿੱਧੀ ਗੱਲ ਦੱਸਾਂਗੇ ਅੱਛਾ ਠੀਕ ਹੈ ਨਾ ਅੱਛਾ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ ਉਹ ਲੜਾਈ ਬਾਈ ਜੀ ਉਹ ਠੇਕੇ ਤੇ ਜਿਹਦੇ ਕੋਲ ਅੱਡਾ ਪਾਟ ਸਾਡਾ ਅੱਛਾ ਉਹ ਟਿਕਟਾਂ ਕੱਢਦਾ ਪਰਚੀਆਂ ਕੱਟਦੀਆਂ ਹਾਂ ਉਹ ਦੋ ਵਾਰ ਮੈਨੂੰ ਕਿੰਨੇ ਚਿਰ ਤੋਂ ਠੇਕਾ ਸੀਗਾ ਉਹਦਾ ਸਾਲ ਹੋ ਗਿਆ ਅੱਛਾ ਕਿੰਨਾ ਨਾਲ ਹੋਈ ਹੈ ਲੜਾਈ ਕਿਹਦੇ ਨਾਲ ਹੋਈ ਉਹ ਸਬਜ਼ੀ ਵਾਲਿਆਂ ਨਾਲ ਸਬਜ਼ੀ ਵਾਲਿਆਂ ਨਾਲ ਹਾਂ ਅੱਛਾ ਦੇਥ ਕਿਹਦੀ ਕਿਹਦੀ ਹੋਈ ਲੱਖੀ ਦੀ ਲਖਵਿੰਦਰ ਜੀ ਇੱਕ ਬੰਦੇ ਨਾਲ ਸਾਥੀ ਹੋਰ ਕਿਹੜਾ ਲਖਵਿੰਦਰ ਦਾ ਬਾਈ ਯਾਰ ਤੁਸੀਂ ਇਹ ਚੁੱਪ ਕਰ ਜਾਓ ਬਣਗਾ ਚੁੱਪ ਜਾਂਦੇ ਬਾਈ ਬੰਦਾ ਕੋਈ ਜ਼ਖਮੀ ਕੋਈ ਹੋਰ ਇਹ ਗੁਰਪ੍ਰੀਤ ਆ ਉਹ ਠੀਕ ਹੈ ਹਾਲਾਤ ਹਾਂ ਸਾਡੀ ਕੀ ਕੀ ਮਾਰੀ ਕੀ ਹੈ ਕਦਰ ਨਾਲ ਪੱਕਾ ਪਤਾ ਨਹੀਂ ਇਹ ਹਜੇ ਖੇਤੋਂ ਆਏ ਆ ਉਹ ਦੱਸ ਦੇਣਗੇ ਹਜੇ ਬੱਚੇ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਘਟਨਾ ਹੈਗੀ ਜੀ ਸਾਢੇ 6 ਵਜੇ ਸ਼ਾਮ ਹਾਂ ਸਾਢੇ 6 ਵਜੇ ਮੈਂ ਐਂਬੂਲੈਂਸ ਲਿਆਂਦੀ ਦੇਖਿਆ ਉਹਦਾ ਫੋਨ ਆ ਜਾਂਦੀ ਲੱਖੀ ਸਾਡਾ ਜਿਨ੍ਹਾਂ ਨੇ ਮਾਰਿਆ ਕੁਝ ਪਤਾ ਲੱਗੇ ਕਿੰਨੇ ਕ ਜਣੇ ਸੀ ਉਹ ਉਹ 4 ਜਣੇ ਆ ਜੀ ਕਦੋਂ ਸੀ ਆਏ ਸੀ ਉਹ ਤਾਂ ਉਹਨਾਂ ਦੀਆਂ ਰੇਡੀਆਂ ਲੱਗਾਂਗਾ ਉਹ ਅੱਛਾ ਰੇਡੀਆਂ ਵਾਲੇ ਸੀ ਆਪ ਹਾਂ ਰੇਡੀਆਂ ਆਏ ਅੱਛਾ ਇਹ ਸੰਗਤ ਮੰਡੀ ਦੇ ਵਿੱਚ ਹੀ ਸੀ ਹਾਂ ਜੀ ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬਸ ਸਾਡੇ ਉੱਥੇ ਹੋਇਆ ਇਹ ਸਾਰੀ ਘਟਨਾ ਕਿੰਨੀ ਕੋਮਰ ਆ ਬਰਾਦਰ ਲਖਵਿੰਦਰ ਜੀ ਹੈਗੇ ਜੀ ਮੇਲਾ ਦਾ ਏ ਤੋਂ ਬੇਟਾ ਮੇਰੀ 30 ਸਾਲ ਆ ਨਹੀਂ ਜੀ ਮੇਰੀ ਤਾਂ 40 ਸਾਲ ਦੀ ਆ ਉਹ ਮੇਲਾ ਦਾ 22 ਤੇ ਆ ਜਾ 30 ਸਾਲ ਤੋਂ ਉੱਪਰ ਆਈ ਹਾਂ ਹਾਂ ਜੀ ਨਾਮ ਪਤਾ ਮੇਰਾ ਨਾਮ ਸਿਕੰਦਰ ਕੁਮਾਰ ਆ ਜੀ ਸੰਗਤ ਸਹਾਰਾ ਸੇਵਾ ਸੰਸਥਾ ਮਿਸ਼ਾਣਾ ਵਰਕਰ ਆ ਜੀ ਮੈਂ ਕੀ ਹੋਇਆ ਕੀ ਸਰ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈਗੀ ਤਕਰੀਬਨ ਅੱਜ 7:30 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ ਮੌਕੇ ਤੇ ਪਹੁੰਚ ਕੇ ਦੇਖਿਆਤਾ ਇੱਕ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ ਜਿਨ੍ਹਾਂ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ ਇਹ ਇੱਕ ਲੜਾਈ ਦਾ ਕੇਸ ਆ ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ ਜਿਸ ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਮੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਏਗਾ ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਦੂਜੇ ਦਾ ਜੇਰੇ ਇਲਾਜ ਜਾਰੀ ਆ ਕੀ ਕੀ ਨਾਮ ਨੇ ਉਹ ਦੱਸ ਕੀ ਦੀ ਹੋਈ ਸਰ ਇੱਕ ਦਾ ਨਾਮ ਗੁਰਪ੍ਰੀਤ ਦੂਜੇ ਦਾ ਨਾ ਲਖਵੀਰ ਸਿੰਘ ਸੰਗਤ ਕਲਾਂ ਮੌਤ ਕੀ ਹੋਈ ਹੈ ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ ਤੇ ਕੋਈ ਗ੍ਰਿਫਤਾਰ ਨਹੀਂ ਸਰ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ ਕਾਰਨ ਕੀ ਲੱਗ ਦੱਸਿਆ ਗਿਆ ਬਸ ਥੰਨੇ ਕੋਲ ਆਣ ਚਾਹ ਦੇਖੋ ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ ਕੰਮਲਾ ਕਿਸ ਚੀਜ਼ ਨਾਲ ਕੀਤਾ ਗਿਆ ਦੇਖੋ ਜੀ ਕੰਡੀਸ਼ਨ ਦੇਖਣ ਤੇ ਜ਼ਖਮ ਦੇਖਣ ਤੇ ਕੋਈ ਤੇਜ਼ ਤਾਰ ਹਥਿਆਰ ਨਾਲ ਲੱਗ ਰਿਹਾਗਾ ਜੀ ਸਰ ਕੀ ਸਰ ਇੱਕ ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈਗੀ ਕੀ ਆਪਾਂ ਮੰਡੀ ਇੰਦਰਜੀ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ ਤੇ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹਨੂੰ ਹੁਣ ਲਿਆ ਆ ਕੇ ਆਪਾਂ ਈਮ ਸੈਂਟਰ ਅਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰ ਦੇ ਵੱਲੋਂ ਤਾਂ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ ਜਿਹੜਾ ਲਖਮਿੰਦਰ ਲੱਖੀ ਸੀ ਇੰਨੇ ਜਿਹੜਾ ਨਗਰ ਨਿਗਮ ਨੂੰ ਹੁਣ ਦੀ ਉਹਨੇ ਠੀਕਾ ਦਿੱਤਾ ਹੋਇਆ ਸੀ ਬੱਸ ਸਟੈਂਡ ਦਾ ਲਿੱਤਾ ਹੋਇਆ ਸੀ। ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫੂਡ ਜਿੰਨ ਨੇ ਜਿਨ੍ਹਾਂ ਨਾਲ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਇਹ ਫੂਡ ਵੈਂਡਰ ਸੀ ਅੰਦਰ ਜਿਹੜੀ ਰੇੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਮਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ। ਸਰ ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ ਇਹ ਕੁਆਲਟੀ ਹੈ ਜੀ। ਹਾਂਜੀ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੇ ਹੀ ਦੂਸਰੇ ਨੂੰ ਜਾਣਕਾਰੀ ਹੈਗੇ ਨੇ ਤੇ ਸਭ ਤੋਂ ਜੂ ਵੀ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਮਰਾਈ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ਲ ਕਿਉਂਕਿ ਸਾਡਾ ਤਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢ ਲਈ ਇਹ ਬੰਦੇ ਝਗੜੇ 'ਚ ਸਨ ਨਾ ਹੋ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ ਬਾਕੀ ਤਫ਼ਤੀਸ਼ ਜਾਰੀ ਹੈਗੀ ਹੈ ਸਰ ਇੱਕ ਬੰਦਾ ਇਸ ਚ ਹੈ ਜਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲ ਜਾਏਗਾ ਵੀ ਕੋਈ ਕੈਂਪਰ ਨਾ ਕੀ ਡਾ ਡਾ ਨਹੀਂ ਵੀ ਤਾਂ ਨਹੀਂ ਸਾਨੂੰ ਤਾਂ ਹਜੇ ਕੋਈ ਤਾਂ ਦੀ ਜਾਣਕਾਰੀ ਜਿਹੜੀ ਪ੍ਰੀਮੀਨਰੀ ਕੁਛ ਕੁਛ ਹੈਗੀ ਹੈ ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ ਕਿੰਦੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਹਜੇ ਤਫ਼ਤੀਸ਼ ਅਜੇ ਸ਼ੁਰੂ ਹੋਈ ਹੈ ਅੱਗੇ ਕੀ ਚੱਲੇਗਾ ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿੰਦੇ ਹਾਂਜੀ ਜੀ ਦੋ ਬੰਦੇ ਰਾਉਂਡ ਅਪ ਕੀਤੇ ਬਾਕੀ ਹੋਰ ਜਿਹੜੇ-ਜੋ ਸਾਰੀਆਂ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਉਸ ਬਾਕੀ ਰਾਉਂਡ ਅਪ ਕਰੀ ਜਾ ਰਹੇ ਜਿੰਨੇ ਜਿੰਨੇ ਵਿੱਚੋਂ ਪਤਾ ਲੱਗੇਗਾ ਹਥਿਆਰ ਬੱਸ ਸਟੈਂਡ ਤੇ ਜਿੱਤੀ ਹੋਈ ਹੈ ਜੀ ਹਾਂ ਜੀ ਉਹ ਮੈਂ ਮੌਕਾ ਦੇਖਣ ਚੱਲ ਇਹ ਤਾਂ ਜਿਹੜੀ ਹੈਗੇ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ ਤੇ ਬਾਕੀ ਵੀ ਫਰੂਟ ਵੈਂਟਰਸ ਹਨ ਉਹ ਤੇ ਹੌਲੀ ਕਿਉਂਕਿ ਬੰਦਾ ਕਾਫੀ ਗੰਭੀਰ ਜਖਮੀ ਹੈਗਾ ਉਹ ਤੇ ਜੇ ਜਾਨਕੀ ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ ਕਰਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪਹੁੰਚ ਗਿਆ ਹਥਿਆਰ ਕਿਹੜੇ ਯੂਜ਼ ਕੀਤੇ ਗ੍ਰਾਉਂਡਸ ਦਸਨ ਉਹਨਾਂ ਦੇ ਮੁਤਾਬਕ ਅਜੇ ਰੌਡਸ ਯੂਜ਼ ਸਾਹਮਣੇ ਆ ਸਰ ਉਮਰ ਕਿੰਨੇ ਸੀ ਉਹਨਾਂ ਦੇ 35 36 ইয়ার্স ਦੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁਹਾਨੂੰ ਤੁਹਾਡੇ ਕੋਲ ਹੁਣ ਜੀ ਫਿਰ ਬਿਆਨ ਲੇ ਕੇ ਪਰਚਾ ਦਰਜ ਕਰਾਂਗੇ ਜਿਹੜੇ ਦੋਸ਼ੀ ਹੋਏ ਜਿਹੜੇ ਦਸ਼ਮਿਕਾ ਨਰਪੋਣਾ ਇਹ ਕੋਈ ਵੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਜਿਹੇ ਬਾਕੀ ਮੈਂ ਜਿੱਦਾਂ ਕਿਹਾ ਜਿਹੜੀ ਜਿੰਨੀ ਕਿ ਪ੍ਰੀਲੀਮੀਨਰੀ ਮੈਂ ਪੁੱਛਗਿਛ ਕੀਤੀ ਹੈ ਮੁੱਢਲੀ ਉਹ ਤਾਂ ਤੁਹਾਡੇ ਨਾਲ ਸੰਝ ਕੀਤੀ ਹੈਗੀ ਆ ਜੋ ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਜਿਹੜੇ ਪਰਚਾ ਦਰਜ ਹੋਗੇ ਤਫ਼ਤੀਸ਼ ਚੱਲੂਗੀ ਤੂੰ ਗੱਲਾਂ ਹੋਟਲੀਏ ਤਾਂ ਜਾਣੀਆਂ